ਬਹਿਬਲ ਕਲਾਂ ਅਤੇ kotkapura ਗੋਲੀकांਡ ਵਿੱਚ ਸੋਮਵਾਰ ਨੂੰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ig paramraj singh umranangal ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕਰਕੇ ਹਿਰਾਸਤ ਦੇ ਵਿੱਚ ਲਿਆ ਸੀ। ਉਮਰਾਨੰਗਲ ਦੇ ਹਿਰਾਸਤ ਦੇ ਵਿੱਚ ਜਾਣ ਤੋਂ ਬਾਅਦ ਪੁਲਿਸ ਨੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਹੈ। ਉਮਰਾਨੰਗਲ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਫਰੀਦਕੋਟ ਲਿਆਂਦਾ ਗਿਆ, ਜਿੱਥੇ ਦੇਰ ਰਾਤ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ। S I T member I G Kunwar Vijay Pratap ਨੇ ਉਮਰਾਨੰਗਲ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ। ਉਮਰਾਨੰਗਲ ਨੂੰ ਪੁਲਿਸ ਵੱਲੋਂ ਫਰੀਦਕੋਟ ਲਿਆਂਦਾ ਗਿਆ, ਜਿੱਥੇ ਅੱਜ ਉਹਨਾਂ ਦੀ ਸੈਸ਼ਨ ਕੋਰਟ ਵਿੱਚ ਪੇਸ਼ੀ ਹੋਵੇਗੀ।
ਫਾਇਰਿੰਗ ਬਹਿਬਲ ਕਲਾਂ ਦੇ ਵਿੱਚ ਹੋਈ ਸੀ, ਜੋ ਫਾਇਰਿੰਗ kotkapura ਦੇ ਵਿੱਚ ਹੋਈ ਸੀ, ਉਸ ਸੰਬੰਧ ਦੇ ਵਿੱਚ ਸਾਬਿਤ ਹੋ ਗਿਆ ਹੈ ਕਿ ਜੋ ਅਫਸਰ ਉੱਥੇ ਮੌਕੇ ਤੇ ਸੀਗੇ, ਉਹਨਾਂ ਦਾ ਰੋਲ ਸੀ। ਤੇ ਇਸ ਸੰਬੰਧ ਦੇ ਵਿੱਚ ਸਾਰੇ ਅਫਸਰਾਂ ਦੇ ਨਾਲ ਅਸੀਂ ਪੁੱਛਗਿੱਛ ਕੀਤੀ। ਹਾਲ ਫਿਲਹਾਲ ਵੀ ਬਾਰਾਂ ਫਰਵਰੀ ਨੂੰ ਪੁੱਛਗਿੱਛ ਹੋਈ ਸੀਗੀ, ਉਹਦੇ ਵਿੱਚ ਇਕੱਠੇ ਕਈ ਅਫਸਰਾਂ ਨੂੰ ਅਸੀਂ ਬੁਲਾਇਆ ਸੀ। ਤੇ ਇਸ ਤੋਂ ਇਲਾਵਾ ਜੋ ਬਾਕੀ ਅਫਸਰ ਸੀਗੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਤੇ ਜੋ ਵਿਸ਼ੇਸ਼ ਗੱਲ ਇਹਨਾਂ ਦੇ ਖਿਲਾਫ ਆਈ ਹੈ ਕਿ ਇਹਨਾਂ ਦੀ ਪੋਸਟਿੰਗ ਲੁਧਿਆਣਾ ਸੀਗੀ, ਇਹ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸੀਗੇ, ਇੱਥੇ ਆਏ ਸੀਗੇ। ਪਹਿਲਾਂ ਇਹਨਾਂ ਨੇ ਇਹ ਕਿਹਾ ਸੀ ਕਿ ਮੈਂ ਤਾਂ ਜੀ ਸਿਰਫ ਗੱਲਬਾਤ ਕਰਨ ਵਾਸਤੇ, ਨਿਗੋਸ਼ੀਏਸ਼ਨ ਵਾਸਤੇ ਆਇਆ ਸੀ, ਲੇਕਿਨ ਜਦੋਂ ਇਹ ਸਾਬਿਤ ਹੋ ਗਿਆ ਕਿ ਨਹੀਂ, ਇਹਨਾਂ ਨੇ ਨਿਗੋਸ਼ੀਏਸ਼ਨ ਤੋਂ ਇਲਾਵਾ ਬਹੁਤ ਸਾਰੇ ਸਾਰਾ ਕੰਮ ਇਹਨਾਂ ਨੇ ਕੀਤਾ। ਉੱਥੋਂ ਫੋਰਸ ਆਈ ਸੀਗੀ, ਫੋਰਸ ਜੋ ਜ਼ਿਆਦਾ ਇੱਥੇ ਫੋਰਸ ਦਾ ਇਸਤੇਮਾਲ ਹੋਇਆ ਸੀ, ਉਹ ਲੁਧਿਆਣਾ ਦੀ ਫੋਰਸ ਸੀਗੀ। ਇਸ ਕਰਕੇ ਇਹਨਾਂ ਦੇ ਖਿਲਾਫ ਕਾਫੀ ਕੁਝ ਐਵੀਡੈਂਸ ਆ ਗਿਆ। ਐਵੀਡੈਂਸ ਆਉਣ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ ਗਈ।
ਸਰ, ਜਿਸ ਤਰ੍ਹਾਂ ਕਿ sit ਦੋ ਮਾ- ਰੁਕ ਜੀ।
ਨਾ ਨਾ, ਕਰੋ, ਕੋਈ
ਅ, ਜਿਸ ਤਰ੍ਹਾਂ ਕਿ sit ਦੋ ਮਾਮਲਿਆਂ 'ਚ ਜਾਂਚ ਕਰ ਰਹੀ ਹੈ, kotkapura ਔਰ ਬਹਿਬਲ ਗੋਲੀकांड ਦੀ, ਅ, ਕੀ ਇਹ ਅ, ਮੰਨਿਆ ਜਾ ਸਕਦਾ ਕਿ ਜਿਹੜਾ ਬਹਿਬਲ ਜਿਹੜਾ ਘਟਨਾਕ੍ਰਮ ਹੋਇਆ ਸੀ, ਜਿਸ ਵਿੱਚ ਦੋ ਸਿੱਖਾਂ ਦੀ ਮੌਤ ਵੀ ਹੋਈ ਸੀਗੀ, ਉਸ ਨਾਲ ਵੀ ਇਹਨਾਂ ਦਾ ਕੋਈ ਸਬੰਧ ਸੀਗਾ ig umranangal ਦਾ?
ਜੀ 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 ਨਹੀਂ ਨਹੀਂ ਦੇਖੋ, ਦੋਵੇਂ ਕੇਸਾਂ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਹੈ। ਚਰਨਜੀਤ ਸਿੰਘ ਸ਼ਰਮਾ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਸਾਬਿਤ ਹੋ ਗਿਆ ਹੈ, ਉਹਨਾਂ ਨੇ ਕਿਹਾ ਵੀ ਹੈ। ਵੈਸੇ ਵੀ ਸਾਡੇ ਕੋਲ ਐਵੀਡੈਂਸ ਹੈ ਕਿ ਦੋਵਾਂ ਕੇਸਾਂ ਦੇ ਵਿੱਚ, ਕਿਉਂਕਿ ਇੰਟਰ ਰਿਲੇਟਡ ਕੇਸ ਨੇ। ਤੇ ਅੱਜ ਲੇਕਿਨ ਜਿਹੜੀ ਗ੍ਰਿਫਤਾਰੀ ਹੋਈ ਹੈ, ਉਹ ਹੋਈ ਹੈ kotkapura ਫਾਇਰਿੰਗ ਦੇ ਕੇਸ ਦੇ ਵਿੱਚ।
ਤੁਹਾਨੂੰ ਦੱਸ ਦਈਏ ਕਿ ਅਕਤੂਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਸਿੱਖਾਂ ਤੇ ਹੋਈ ਪੁਲਿਸ ਕਾਰਵਾਈ ਦੇ ਦੌਰਾਨ ਉਮਰਾਨੰਗਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦੇ ਅਹੁਦੇ ਤੇ ਤਾਇਨਾਤ ਸੀ। ਇਸ ਕਰਕੇ ਗੋਲੀकांਡ ਮਾਮਲਿਆਂ ਦੀ ਜਾਂਚ ਕਰ ਰਹੀ sit ਨੇ ig paramraj singh umranangal ਨੂੰ ਗ੍ਰਿਫਤਾਰ ਕੀਤਾ ਹੈ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।